ਫਸਟ ਰਿਐਕਸ਼ਨ ਕੀ ਹੈ ਜੀ, ਜੇਲ੍ਹ ਤੋਂ ਇੱਕ ਦਿਨ ਬਾਹਰ ਲਾ ਕੇ ਆਏ ਹੋ?
ਦੇਖੋ, ਪਹਿਲੀ ਗੱਲ ਸਾਡਾ, ਕਿਉਂਕਿ ਅਸੀਂ ਤਾਂ ਪਰਿਵਾਰ ਖਾਤਰ ਅੰਦਰ ਗਿਆ ਸੀ, ਸਾਰਾ ਪਰਿਵਾਰ। ਇੱਧਰ ਆਸ਼ੂ ਜੀ, ਲੋਕਾਂ ਖਾਤਰ ਕੋਈ ਪਹਿਲੀ ਜੇਲ੍ਹ ਨਹੀਂ। ਇੱਧਰ ਸੰਜੇ ਤਲਵਾਰ ਜੀ ਖੜੇ ਆ, ਸਾਡੇ ਪ੍ਰਧਾਨ ਨੇ ਜ਼ਿਲ੍ਹੇ ਦੇ, ਇੱਧਰ ਸਾਡੇ ਸੀਨੀਅਰ ਡਿਪਟੀ ਮੇਅਰ ਰਹੇ ਆ, ਇਹ ਆਪ ਮਲਹੋਤਰਾ ਸਾਹਿਬ ਖੜੇ ਆ। ਤੇ ਸਾਡੇ ਲਈ ਜੇਲ੍ਹਾਂ, ਇਹ ਤਾਂ ਗੱਲ ਇਹ ਆ ਵੀ ਕਭੀ ਬਾਬੂ ਰੇਲ ਮੇ ਕਭੀ ਜੇਲ੍ਹ ਮੇ। ਇਸ ਕਰਕੇ ਇਹ ਕੋਈ ਵੱਡੀਆਂ ਗੱਲਾਂ ਨਹੀਂ ਲੋਕਾਂ ਦੇ ਲਈ, ਕਿਉਂਕਿ ਲੋਕਾਂ ਦੀ ਆਵਾਜ਼ ਉਠਾਈ ਆ। ਜਿਹੜੇ ਕਾਲੇ ਅੰਗਰੇਜ਼ ਆਏ ਹੋਏ ਆ, ਕਾਲੇ ਗੋਰੇ ਨੇ ਜਿਹੜੇ, ਇਹ ਭਜਾਉਣੇ ਆ ਕਿ ਨਹੀਂ ਭਜਾਉਣੇ? ਇਹਨਾਂ ਖਾਤਰ ਜੇਲ੍ਹਾਂ ਕੱਟਣੀਆਂ ਹੀ ਪੈਂਦੀਆਂ ਏ। ਤੇ ਅਸੀਂ ਤਾਂ ਲੋਕਾਂ ਦਾ ਬਜਟ ਦਾ ਜਿਹੜਾ 1000 ਰੁਪਈਆ ਇਹਨਾਂ ਨੇ ਗਰੰਟੀ ਦਿੱਤੀ ਸੀ, ਗਰੰਟੀ 1000 ਦੀ, ਉਹ ਕਿੱਥੇ ਆ ਜੀ? 2500 ਰੁਪਈਆ ਜਿਹੜੀ ਪੈਨਸ਼ਨ ਦੀ ਗੱਲ ਕੀਤੀ ਸੀ, ਉਹ ਕਿੱਥੇ ਆ ਜੀ? ਜਿਹੜੀ ਸ਼ਗਨ ਸਕੀਮ ਦੀ ਗੱਲ ਕੀਤੀ ਸੀ, ਉਹ ਕਿੱਥੇ ਆ ਜੀ? MSP ਚੁਟਕੀ ਮਾਰ ਕੇ ਆਉਣੀ ਸੀ, ਉਹ ਕਿੱਥੇ ਆ ਜੀ? ਤੇ ਇਹ ਹਰ ਪਾਸੇ ਹਰ ਦਫ਼ਤਰ 'ਚ ਜੋ ਲੁੱਟ ਹੋ ਰਹੀ ਆ, ਚਾਹੇ ਉਹ ਕੋਈ ਮਹਿਕਮਾ ਹੋਏ, ਚਾਹੇ ਪਟਵਾਰੀ ਆਪਣਾ ਕੰਮ ਛੱਡੀ ਬੈਠੇ ਆ, BDO ਤਹਿਸੀਲਦਾਰ ਕਿਤੇ ਹੈ ਹੀ ਨਹੀਂ ਗੇ, ਅਫਸਰ ਨੇ ਜਿਹੜੇ ਉਹ ਬਿਲਕੁਲ ਬਿਲਕੁਲ ਉਹਨਾਂ ਦੇ ਹੱਥ ਕਿਸੇ ਦੀ ਕੋਈ ਲਗਾਮ ਨਹੀਂ। ਕਿਉਂਕਿ ਕਿਸੇ ਦੇ ਪੱਲੇ ਕਿਉਂ ਨਹੀਂ? ਕਿਉਂਕਿ ਸਭ ਕੁਝ ਜਿਹੜਾ ਉਹ ਦਿੱਲੀਓਂ ਚੱਲਦਾ ਏ। ਦਿੱਲੀ ਕੇਜਰੀਵਾਲ, ਉਹਨਾਂ ਅੱਗੇ ਰੱਖਿਆ ਹੋਇਆ ਇੱਕ ਰਾਘਵ ਚੱਡਾ, ਤੇ ਉਹ ਚੱਡਾ ਉਹ ਸਾਰਾ ਕੁਝ ਉਰੇ ਲੁੱਟਦਾ ਮਾਰਦਾ, ਉੱਥੋਂ ਆਰਡਰ ਆਉਂਦੇ ਆ ਉਰੇ। ਨਾ ਕਿਸੇ ਕੈਬਨਿਟ ਦੇ ਕਿਸੇ ਦੇ ਕੁਝ ਪੱਲੇ ਨਹੀਂਗਾ। ਸਿਰਫ ਆ ਜੇਲ੍ਹ ਕਿਉਂ? ਜੇਲ੍ਹ ਕਿੱਡੀ, ਇਹ ਗੱਲ ਕੀ ਸੀ ਜੇਲ੍ਹ ਵਾਲੀ, ਮੈਨੂੰ ਇਹ ਦੱਸੋ ਨਾ। ਇਹ ਆਦਤ ਪਈ ਆ ਬਈ ਵਿਜੀਲੈਂਸ ਰਾਹੀਂ, ਪੁਲਿਸ ਰਾਹੀਂ, ਵੀ ਜਦੋਂ ਵੀ ਲੱਤਾਂ ਕੰਬਦੀਆਂ ਨੇ ਨਾ ਕੇਜਰੀਵਾਲ ਦੀਆਂ, ਤੇ ਉਹ ਪੰਜਾਬ ਪੁਲਿਸ ਨੂੰ ਅੱਗੇ ਕਰਦਾ। ਨਹੀਂ, ਇਹਨਾਂ 'ਚ ਤੁਹਾਨੂੰ ਯਾਦ ਹੋਣਾ, ਇੱਕ BJP ਦਾ ਲੀਡਰ ਉਹ ਬੱਗਾ, ਉਹਨੂੰ ਚੱਕਣ ਗਈ ਸੀ ਤੇ ਦੇਖ ਲਿਆ ਸੀ ਹਰਿਆਣੇ ਪੁਲਿਸ ਨੇ ਕਿਵੇਂ ਖੋਹਲੇ ਸੀ ਰਾਹ 'ਚ ਹੀ। ਤੇ ਇਹ ਐਸੇ ਬੰਦੇ ਆ ਵੀ ਜਿਹੜੇ ਕਿਸਾਨ ਸਾਡਾ ਗੋਲੀ ਮਾਰ ਕੇ ਸਾਡਾ ਨੌਜਵਾਨ ਮਾਰਤਾ, ਕਿੰਨਿਆਂ ਦੀਆਂ ਲੱਤਾਂ ਤੋੜਤੀਆਂ, ਕਿੰਨੇ ਦੀਆਂ ਅੱਖਾਂ ਕੱਢਤੀਆਂ। ਇਹ ਨਾਮਰਦਾਂ ਤੋਂ ਹਜੇ ਤੱਕ ਇਹਨਾਂ ਤੋਂ ਕਿਸੇ ਖਿਲਾਫ FIR ਦਰਜ ਨਹੀਂ ਹੋਈ, ਜ਼ੀਰੋ FIR। ਤੇ ਸਾਡੇ ਤੇ ਅਸੀਂ ਲੋਕਾਂ ਦੀ ਗੱਲ ਕਰਨ ਗਏ ਆ ਤੇ ਉਹੀ CM ਸਾਹਿਬ ਭਗਵੰਤ ਮਾਨ ਸਾਹਿਬ ਤਾਲਾ ਹੈ ਜਿਹੜਾ ਉਹ ਵਿਧਾਨ ਸਭਾ 'ਚ ਲਈ ਫਿਰਦੇ ਸੀ, ਫਿਰ ਉਹਨਾਂ ਤੇ ਕਿਉਂ ਨਾ ਦਰਜ FIR ਹੋਵੇ? ਉਹਨਾਂ ਨੇ ਤਾਂ ਵਿਧਾਨ ਸਭਾ ਨੂੰ ਹੀ ਤਾਲਾ ਲਾਉਣ ਨੂੰ ਕਹਿਤਾ, ਕਿਉਂਕਿ ਕੁਝ ਹੋ ਹੀ ਨਹੀਂ ਰਿਹਾ। ਇਸ ਕਰਕੇ ਇਹ ਤਿਆਰ ਰਹਿਣ, ਇਹ ਹਰ ਇੱਕ ਇੱਕ ਕਾਂਗਰਸੀ ਉਹ ਜੇਲ੍ਹ ਜਾਣ ਨੂੰ ਕੱਲ ਹਜ਼ਾਰਾਂ ਆਏ ਸੀ, ਫਿਰ ਇਹਨਾਂ ਦੀ ਹਿੰਮਤ ਨਹੀਂ ਪਈ ਵੀ ਕਿਸੇ ਨੂੰ ਇਹ ਜੇਲ੍ਹ ਲਿਜਾ ਸਕਣ ਚਾਰਾਂ ਤੋਂ ਸਿਵਾਏ, ਤੇ ਸਾਰੇ ਤਿਆਰ ਬੈਠੇ ਆ। ਅੱਜ ਲੁਧਿਆਣੇ ਦੇਖਿਓ ਜਾ ਕੇ, ਅਗਲੀ ਰਣਨੀਤੀ ਬਣੇਗੀ, ਅਗਲਾ ਸੰਘਰਸ਼ ਜਾਰੀ ਰਹੂਗਾ। ਤੇ ਬਾਕੀ ਮੈਂ ਲੀਡਰਾਂ ਨੂੰ ਵੀ ਕਹਿਣਾ, ਉੱਠੋ, ਇਹਨਾਂ ਦੇ ਮੂਹਰੇ ਬਿਲਕੁਲ ਝੁਕੋ ਨਾ। ਜੇ ਦਬਕੇ ਮਾਰਦਾ ਮੈਂ ਫਲਾਨੇ ਤੇ ਕੇਸ ਖੋਲ ਦੂੰ, ਫਲਾਨੇ ਦੇ ਉਲਟ ਸਾਡੇ ਕੋਲ ਕਾਗਜ਼ ਨੇ, ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਸਾਡੇ ਐਮਐਲਏ ਲੋਕਾਂ ਲਈ ਜੂਝ ਰਹੇ ਆ, ਉਸੇ ਤਰੀਕੇ ਨਾਲ ਅਸੀਂ ਬਾਹਰ ਸੰਘਰਸ਼ ਕਰ ਰਹੇ ਹਾਂ ਤੇ ਇਹ ਨਿਰੰਤਰ ਜਾਰੀ ਰਹੂ, ਹਰ ਜ਼ਿਲ੍ਹੇ 'ਚ ਜਾਊਗਾ।
ਇਹ ਕਾਂਗਰਸ ਤੋਂ ਕਹਿੰਦੇ ਕਰਜ਼ਾ ਚੜਾ ਕੇ ਗਈ ਆ ਸਾਡੇ, ਅਸੀਂ ਕਰਜ਼ਾ ਉਤਾਰ ਰਹੇ ਹਾਂ ਜਿਹੜਾ ਸੈਸ਼ਨ ਚੱਲ ਰਿਹਾ।
ਓ ਯਾਰ, ਤੁਹਾਡੇ ਕੋਲ ਪੱਲੇ ਹੈ 66,000 ਕਰੋੜ ਰੁਪਈਆ, ਤੁਸੀਂ 2 ਸਾਲਾਂ ਦੇ ਵਿੱਚ ਕਰਜ਼ਾ ਚਾੜਤਾ। ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਮੁਕਾਬਲਾ ਕਰੋਗੇ ਆਪਣਾ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਨਾਲ? ਤੁਸੀਂ ਮੁਕਾਬਲਾ ਕਾਂਗਰਸ ਨਾਲ ਕਰੋਗੇ? ਇਹ ਦੇਖੋ, ਇਹ ਤਾਂ ਬਿਲਕੁਲ ਹੀ ਵਾਕਈ ਸਾਨੂੰ ਵੀ ਮਾੜੀ ਮੋਟੀ ਆਸ ਸੀ ਅੱਗੇ, ਪਰ ਬਿਲਕੁਲ ਜਲੂਸ ਨਿਕਲ ਗਿਆ, ਡਰਾਮਾ ਬਣ ਗਿਆ। ਅੱਜ ਉਹ ਜ਼ਿਲ੍ਹਿਆਂ ਦੀ ਹਾਲਤ ਆ ਜਿਹੜਾ ਵੀ ਕੋਈ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹ ਕਿਸੇ ਨਾਂ ਦੀ ਟੋਟਲ ਡਿਫੰਕ ਹੋ ਗਈ ਆ। ਕੋਈ ਫੈਸਲਾ ਨਹੀਂ, ਮੰਤਰੀਆਂ ਦੀ ਕੋਈ ਹਿੰਮਤ ਹੀ ਹੈ ਨਹੀਂ ਵੀ ਉਹਨਾਂ ਦੀ ਕੋਈ ਅਫਸਰ ਵੀ ਮੰਗ ਲੇ। ਤੇ ਤੁਸੀਂ ਲੈਂਗੁਏਜ ਕਦੇ ਸੋਚੀ ਯਾਰ? ਅਸੀਂ ਵੀ ਸਾਰੇ ਮੰਤਰੀ ਐਮਐਲਏ ਰਹੇ ਹਾਂ, ਤਿੰਨ ਤਿੰਨ ਵਾਰ ਪਾਰਲੀਮੈਂਟ ਚਲੇ ਗਏ। ਜਿਹੜਾ ਕੁਝ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਵਿਧਾਨ ਸਭਾ 'ਚ, ਉਹ ਲੋਕ ਦੇਖ ਕੇ ਕੀ ਕਹਿੰਦੇ ਹੋਣਗੇ ਵੀ ਇਹ ਪੰਜਾਬ ਕਿੱਧਰ ਨੂੰ ਜਾ ਰਿਹਾ?